ਨਾ ਮਾਪਣਾ ਕਿੱਥੇ ਪੰਦੀ ਆਪਣੀ ਦੁਕਾਨ ਸੂਰ ਨਾ ਅੜ ਕਲਾਈ ਕੀ ਮਾਮਲਾ ਵਈ ਜਿਹੜਾ ਪੁਲਸਾ ਜੀ ਸਵੇਰੇ ਮੈਂ ਆਇਆ ਸੀ ਤਾਂ ਦੁਕਾਨ ਤੇ ਉੱਪਰ ਵੀ ਦਰਵਾਜਾ ਕੱਟ ਕੇ ਚੋਰਦਰ ਤਾਂ ਕੁੰਡਾ ਖੋਲ ਕੇ ਤਾਂ ਪੈਸੇ ਮੇਰੇ ਗੱਲੇ ਚੋ ਦੋ ਤਿੰਨ ਦਿਨ ਦੀ ਸੇਲ ਸੀਗੀ ਤਾਂ ਮੇਰੇ ਬਾਪਿਆਂ ਦੇ ਪੈਸੇ ਤੇ ਇੱਕ ਲੈਪਟਾਪ ਇਹ ਸਾਰਾ ਕੁਝ ਲੈ ਗਿਆ ਤੁਹਾਨੂੰ ਕਦੋਂ ਪਤਾ ਲੱਗਿਆ ਫਿਰ ਮੈਂ ਜਦੋਂ ਗੱਲਾ ਖੋਲਿਆ ਮੈਂ ਆ ਕੇ ਸਫਾਈ ਕੀਤੀ ਤੇ ਕੁਛ ਨਹੀਂ ਛੇੜਿਆ ਵਾ ਸੀਗਾ ਤਾਂ ਜਦੋਂ ਆ ਕੇ ਸਾਫ ਸਫਾਈ ਕਰਕੇ ਹਟਿਆ ਤਦੋਂ ਫੇਰ ਮਤਲਬ ਪੂਜਾ ਪਾੜ ਕਰਕੇ ਜਦੋਂ ਮੈਂ ਕਸਟਮਰ ਆਇਆ ਤਾਂ ਪੈਸੇ ਕੱਟਣ ਲੱਗਾ ਗੱਲਾਂ ਖੋਲਿਆ ਤਾਂ ਗੱਲਾਂ 'ਚ ਪਤਾ ਲੱਗਿਆ ਤਾਂ ਮੇਰਾ ਸਾਰਾ ਕੁਝ ਲੈ ਗਏ ਕੀ ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇੱਥੇ ਨਹੀਂ ਕੈਮਰੇ ਨਹੀਂ ਕੋਈ ਬਾਹਰ ਬਾਹਰ ਵੀ ਨਹੀਂ ਲੱਗੇ ਕੀ ਮੌਕੇ ਤੇ ਹੁਣ ਪੁਲਿਸ ਆਈ ਮੌਕੇ ਤੇ ਪੁਲਿਸ ਆਈ ਵੀ ਹੈ ਹੂੰ ਕੀ ਲੱਗ ਰਿਹਾ ਤੁਹਾਨੂੰ ਕਿਸ ਤਰ੍ਹਾਂ ਦੇਖ ਰਿਹਾ ਤੁਸੀਂ ਇਹ ਪੰਜਾਬ ਦੇ ਜਿਹੜੇ ਲਗਾਤਾਰ ਚੋਰੀਆਂ ਦੇ ਵਾਰਦਾਤਾ ਹੋ ਰਹੀਆਂ ਹਨ ਹਾਲਾਤ ਆ ਪੰਜਾਬ 'ਚ ਕਿਉਂਕਿ ਦੇਖ ਲਓ ਤੁਸੀਂ ਕੀ ਬੰਦਾ ਸੁਰੱਖਿਤੀ ਹੈ ਨਹੀਂ ਗੱਲ ਕਿ ਇਹ ਮਤਲਬ ਬੰਦਾ ਮਾਰ ਮਾਰ ਕੇ ਕਮਾਂਦ ਆਇਆ ਜਾਂਦਾ ਹੈ ਮੈਂਟੇਜੇ ਲੈ ਕੇ ਚਲੇ ਜਾਂਦੇ ਇਹ ਆਏ ਕਿੱਧਰ ਦੀ ਇਹ ਕੋਠੇ ਦੀ ਜੇ ਛੱਤ ਕੋਠੇ ਦੀ ਕੀ ਗੇਟ ਲੱਗਾ ਹੋਇਆ ਸੀ ਉੱਪਰ ਗੇਟ ਲੱਗਿਆ ਹੋਇਆ ਉਹਨੂੰ ਚੰਦਨ ਨੂੰ ਖੱਟ ਕੇ ਅੰਦਰੋਂ ਦੇ ਹੱਥ ਮਾਰ ਕੇ ਟੁੰਡਾ ਖੋਲਿਆ ਟੋਟਰ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ ਮੇਰਾ ਮਤਲਬ ਕਿ ਇੱਕ ਲੈਪਟਾਪ ਹੈ 25000 ਰੁਪਏ ਦਾ ਨਗਰ ਕੀ ਮੰਗ ਕਰਦੇ ਜਿੰਦੇ ਜਮਲਾ ਮੇਰੇ ਜਿੱਦਾਂ ਮੈਨੂੰ ਸ਼ਗਨ ਮਿਲੇ ਕੋਈ ਵੀ ਮੈਂ ਇਕੱਠੇ ਕਰਦਾ ਰਿਹਾ ਨਾ ਉਹ ਮੇਰਾ ਪਰਸ ਦੇ ਵਿੱਚ ਸੀਗੇ ਡਾਲਰ ਪੌਂਡ ਵੀ ਸੀਗੇ ਤਾਂ ਮਤਲਬ ਜਿਹੜੀ ਹੈਗੇ ਮੇਰਾ ਪੁਰਾਣੇ ਨੋਟ 786 ਵਗੈਰਾ ਦੇ ਇਕੱਠੇ ਕਰਨ ਦਾ ਸ਼ੌਕ ਹੈ ਉਹ ਸਾਰੇ ਮਤਲਬ ਮੇਰੇ ਲੈ ਗਏ ਤੇ ਸਾਰਾ ਕੁਝ ਮਿਲਾ ਕੇ ਮੇਰਾ 15 ਪੀ ਆ ਪੀ ਬਈ ਟੋਟਲ 15 ਫੰਗਰ ਵੀ ਤਾਂ ਮੇਰਾ ਉਹ ਨਾ ਬਾਕੀ ਬਾਪ ਵਿਆਹ ਦੇ 6-7000 ਬਾਬਿਆਂ ਦੇ ਮੇਲੇ ਦੇ ਵਿੱਚ ਸੀ ਤੇ ਲੈਪਟਾਪ ਲੱਗਾ ਲੈਪਟਾਪ ਲੱਗਾ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਹੁਣ ਜਲਦੀ ਬਸ ਜਿਹੜਾ ਵੀ ਹੈ ਕਸੂਰਵਾਰਾਂ ਨੂੰ ਫੜ ਕੇ ਤਾਂ ਮੇਰਾ ਕਾਇਆ ਜਾਵੇ ਜਾਂ ਜੋ ਵੀ ਇਹ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ ਮੇਰਾ ਤਾਂ ਜੋ ਆਉਣਾ ਸੀ ਉਹ ਹੋ ਗਿਆ ਆਪਣਾ ਰੇਰ ਸਿੰਘ ਕਿੱਥੇ ਪੈਂਦੀ ਦੁਕਾਨ ਆਪਣੀ ਫਲਾਈ ਕਾਦੀ ਆਪੀ ਦੁਕਾਨ ਹਾਰਵੇ ਦੀ ਕੀ ਮਾਮਲਾ ਹੈ ਅੱਜ ਮੌਕੇ ਤੇ ਪੁਲਿਸ ਆਈ ਹੋਈ ਹੈ ਪੁਲਿਸ ਮੌਕੇ ਤੇ ਦਿਖਾਇਆ ਸੀ ਉੱਪਰ ਦੀ ਉੱਪਰ ਦੀ ਆਏ ਸਾਡੇ ਨਾਲ ਗਵਾਨੀਆਂ ਦੇ ਕੁਝ ਵੀ ਕਰਕੇ ਉੱਪਰ ਦੀ ਪੌੜੀ ਲੱਗੀ ਸੀ ਇੱਧਰ ਸਾਡੇ ਗੇਟ ਪਟਿਆ ਜੀ ਵੀ ਹਾਂ ਜੀ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ 2000 2000 ਦਾ ਗੱਲੇ ਚ ਕੈਸ਼ ਵੀ ਗਾਇ ਭਾਂ ਭੁੱਲ ਗਿਆ ਤੂੰ ਤੁਹਾਨੂੰ ਕਿਦ ਕਦੋਂ ਪਤਾ ਲੱਗਿਆ ਸਵੇਰੇ ਗਾੜੀ ਮੋਰ ਨਹੀਂ ਪੈਤੀ ਉਸ ਵੀ ਪੌੜੀ ਅੱਛਾ ਗੱਲਾ ਟੁੱਟਾ ਹੋਇਆ ਸੀ ਹਾਂ ਜੀ ਚਲੋ ਟੁੱਟਿਆ ਉਹ ਖੁੱਲਾ ਹੁੰਦਾ ਰਾਤ ਨੂੰ ਅੱਛਾ ਤੇ ਛੜੀ ਦੀ ਚਾਬੀ ਇਹ ਆਏ ਕਿੱਧਰ ਦੀ ਤੁਹਾਡੀ ਦੁਕਾਨ ਤੇ ਛੜੀ ਤੁਹਾਡੀ ਵੀ ਸਿਖਰ ਦੀ ਆਏ ਟੋਟਲ ਕਿੰਨਾ ਕਿ ਨੁਕਸਾਨ ਆਪਣਾ 2000 ਦਾ ਹੀ ਮੈਂ ਕਹਿੰਦਾ ਮਮਾ ਤੋਂ ਕਰ ਵੱਧ ਵੀ ਹੈਗਾ ਆਪਣਾ ਇਹ ਨਾਲ ਦੀ ਦੁਕਾਨ ਤੇ ਵੀ ਹੋਈ ਹੈ ਆ ਗਈ ਇਸ ਨਾਲ ਤੇ ਇਧਰ ਪਹਿਲਾਂ ਹੋਈ ਆ ਅੱਛਾ ਇਧਰ ਖੜੇ ਤੇ ਵੱਧਿਆ ਵੱਧਿਆ ਵੀ ਹੈ ਵੱਧਿਆ ਵੀ ਹੈ ਸਾਡੇ ਉਧਰ ਸਾਡੇ ਉਧਰ ਪਟਿਆ ਕੁਝ ਸੀ ਕੀ ਮੌਕੇ ਤੇ ਬਹੁਤ ਸਾਗੀ ਹੁਣ ਮੌਕੇ ਤੋਂ ਬਾਅਦ ਆਏ ਰਹਿੰਦੇ ਆ ਕੀ ਮੰਗ ਕਰਦੇ ਹੁਣ ਇਹਦਾ ਤਾਂ ਕੰਮ ਬੰਦ ਹੋਣਾ ਚਾਹੀਦਾ ਨਹਿਰੀਆਂ ਨੂੰ ਬੰਦ ਹੋਣਾ ਚਾਹੀਦਾ ਹੋਰ ਤੇ ਕੀ ਬੰਦ ਕੀ ਕਰਦੇ ਆ ਪ੍ਰਸ਼ਾਸਨ ਕੋਈ ਫਿਰਨ ਲੱਤ ਪਾਈ ਜਾਵੇ ਜਿਹੜੇ ਅਜੇ ਨਹੀਂ ਛੇੜੀ ਜਾਂਦੇ ਕੋਈ ਕੈਮਰੇ ਵਗੈਰਾ ਲੱਗੇ ਆਪਣੇ ਕੈਮਰੇ